ਲਾਓ ਜੀ ਚੋਰਾਂ ਨੇ ਪਰਿਵਾਸੀ ਦੇ ਘਰ ਕਰ ਲਈ ਚੋਰੀ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਚੋਰ ਨੇ ਚਾਂਦੀ ਦੇ ਗਹਿਣੇ ਸਮੇਤ ਮਹਿਲਾ ਦਾ ਮੰਗਲ ਸੂਤਰ ਵੀ ਨਹੀਂ ਛੱਡਿਆ ਅਤੇ ਰਫੂ ਚੱਕਰ ਹੋ ਗਿਆ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਆਂ। ਲੁਧਿਆਣਾ ਦੇ ਜਵੱਦੀ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਇੱਕ ਪਰਿਵਾਰਸੀ ਦੇ ਘਰ ਨੂੰ ਇੱਕ ਚੋਰ ਵੱਲੋਂ ਨਿਸ਼ਾਨਾ ਬਣਾਇਆ ਗਿਆ ਚੋਰ ਵੱਲੋਂ ਪਹਿਲਾਂ ਤਾਂ ਘਰ ਦੇ ਅੰਦਰ ਦਾਖਲ ਹੋ ਕੇ ਸਮਾਨ ਚੋਰੀ ਕੀਤਾ ਤੇ ਬਾਅਦ ਵਿੱਚ ਕੰਧ ਟੱਪ ਕੇ ਇੱਕ ਵੈਗ ਲੈ ਕੇ ਉਹ ਜਾਂਦਾ ਹੋਇਆ ਨਜ਼ਰ ਆਇਆ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪਰਿਵਾਰ ਬਾਹਰ ਗਿਆ ਹੋਇਆ ਸੀ ਤੇ ਜਦੋਂ ਆ ਕੇ ਦੇਖਿਆ ਤਾਂ ਉਹਨਾਂ ਦੇ ਘਰ ਦੇ ਵਿੱਚ ਸਮਾਨ ਵਿਖਰਿਆ ਹੋਇਆ ਸੀ ਤੇ ਉਹਨਾਂ ਦੇ ਗਹਿਣੇ ਲੈ ਕੇ ਚੋਰ ਫਰਾਰ ਹੋ ਗਿਆ ਸਰ ਕੀ ਨਾਮ ਹੈ ਆਪਕਾ ਸੋਨੇਲਾ ਵਰਮਾ ਕਹਾਂ ਕੇ ਰਹਿਨੇ ਵਾਲੇ ਹੋ ਲੁਧਿਆਣਾ ਜੋ ਛੋਟੀ ਜਵੱਦੀ अब बड़ी चबद्दी अच्छा क्या हुआ है ये एक सीसीटीवी जो आपकी आई है चोरी हो गई है कहाँ पे चोरी हुई है में कितने बजे हुई है ये अपनी हुई है तीन पैंतालीस से पाँच बजे अच्छा, तक अच्छा क्या क्या चोरी हुआ है चोरी हुआ है अपना थोड़ा मंगल सूत्र था अच्छा। और अपना चांदी की पायल थी दो जोड़ी अच्छा और रुपये बीस बीस हजार रखा हुआ था अच्छा जी हाँ जी वो चोरी हुआ है आप कहाँ पे थे आपके घर वाले मैं पे? मैं गया था काम पे घर वाले काम पे थी दो लेडीज थी वो गई थी गुरुद्वारा बाबा दीप सिंह गुरुद्वारा अच्छा हाँ जी तो उसके पीछे चोरी हो गई उसके पीछे वो चार मिनट पहले वो आ गई है चार मिनट पहले निकल जा चुके हैं अच्छा हाँ जी तो आपने पुलिस कम्प्लेट कर दी है? पुलिस कंप्लीट की थी कल पुलिस आई थी वीडियो बना के गई है कि सारा सामान का कैसे खिलाड़ा बता के गई सारा कुछ रिकॉर्डिंग करके ले गए हैं कोई सुनवाई नहीं ਫੋਟੋ ਫੋਟੋ ਵੀ ਆਈ ਹੋਈ ਹੈ ਵੀਡੀਓ ਵੀ ਆਇਆਗਾ ਮੈਂ ਡਾਲਾ ਹੁਆ ਹੂੰ ਕੋਈ ਇਸਕਾ ਕੁਝ ਸਬੂਤ ਨਹੀਂ ਆ ਰਹਾ ਹੈ ਕੀ ਮੰਗ ਕਰ ਤੋ ਮੰਗ ਜਈ ਹਤੇ ਚੋਰ ਕੋ ਪਕੜਾ ਜਾਏ ਚੋਰ ਪਕੜਾਇਆ ਹਾਂਜੀ ਇਹ ਦਿਨ ਮੇ ਹੁਆ ਹੈ ਨਾ ਦਿਨ ਕੋ ਹੁਆ ਹੈ 5 ਵਜੇ ਤੋਂ ਪਹਿਲੇ 5 ਵਜੇ ਤੋਂ ਪਹਿਲੇ 4 4 ਦੇ ਵਿਚਕਾਰ ਲਗਾਤਾਰ ਲੁੱਟਾਂ ਕੋ ਹਾਂ ਚੋਰੀ ਦੀਆਂ ਵਾਰ ਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੁਣ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਕੇ ਜਈਆਂ ਵਾਰ ਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਹਣੀ ਦੀ ਰਿਪੋਰਟ